ਹਾਂਜੀ।
ਮੈਂ ਰੇਸ਼ਮ ਸਿੰਘ, ਸੂਬਾ ਜਨਰਲ ਸਕੱਤਰ ਡੀਟੀਐਫ ਪੰਜਾਬ। ਅੱਜ ਮਾਨਯੋਗ ਸਿੱਖਿਆ ਸਕੱਤਰ ਜੀ ਵੱਲੋਂ ਸਾਰੀਆਂ ਅਧਿਆਪਕ ਜਥੇਬੰਦੀਆਂ ਨਾਲ ਅਧਿਆਪਕ ਮਸਲਿਆਂ ਤੇ ਮੀਟਿੰਗ ਰੱਖੀ ਗਈ। ਉਹਨਾਂ ਮਸਲਿਆਂ ਦੇ ਵਿੱਚ ਜ਼ੋਰਦਾਰ ਜਥੇਬੰਦੀ ਵੱਲੋਂ ਜਿਹੜੇ ਇਸ਼ੂ ਰੱਖੇ ਗਏ, ਉਹਨਾਂ ਦੇ ਉੱਤੇ ਵੱਡੀ ਗੱਲ ਇਹ ਆ ਕਿ ਇਸ ਵਾਰ ਮੀਟਿੰਗ ਦੇ ਵਿੱਚ ਸਕਾਰਾਤਮਕ ਅਫਸਰਸ਼ਾਹੀ ਦਾ ਰਵੱਈਆ ਸਾਨੂੰ ਦੇਖਣ ਨੂੰ ਮਿਲਿਆ। ਉਹਨਾਂ ਨੇ ਕਿਹਾ ਕਿ ਜਿਹੜੇ ਈਜੀਐਸ ਐਸਟੀਆਰ ਅਧਿਆਪਕ, ਜਿਹੜੇ 120 ਅਧਿਆਪਕ ਦੇ ਲਗਭਗ ਜਿਨ੍ਹਾਂ ਦੀ ਗਿਣਤੀ ਬਣਦੀ ਆ, 10 ਸਾਲ ਪੂਰੇ ਹੋ ਗਏ, 31/12/2025 ਤੱਕ ਜਿਨ੍ਹਾਂ ਦੇ 10 ਸਾਲ ਪੂਰੇ ਹੋ ਗਏ, ਉਹਨਾਂ ਸਾਰਿਆਂ ਨੂੰ ਆ ਜਿਹੜੇ ਉਹ ਰੈਗੂਲਰਾਈਜੇਸ਼ਨ ਆ ਜਿਹੜੀ ਉਹਨਾਂ ਦੀ ਤਨਖਾਹ ਵਾਧਾ ਉਹ ਕੀਤਾ ਜਾਵੇਗਾ। ਅੱਗੇ ਆ ਹਰ ਸਾਲ ਜਨਵਰੀ ਮਹੀਨੇ ਵਿੱਚ ਜਿਹੜੀਆਂ ਬਦਲੀਆਂ ਦਾ ਜਿਹੜਾ ਪੋਰਟਲ ਆ ਉਹ ਖੋਲ੍ਹਿਆ ਜਾਵੇਗਾ ਤੇ ਪ੍ਰਮੋਸ਼ਨਾਂ ਜਿਹੜੀਆਂ ਉਹ ਹਰ ਸਾਲ ਕੀਤੀਆਂ ਜਾਣਗੀਆਂ। ਪ੍ਰਮੋਸ਼ਨਾਂ ਦੇ ਵਿੱਚ ਉਹਨਾਂ ਨੇ ਇੱਕ ਬੜੀ ਸਕਾਰਾਤਮਕ ਜਿਹੜੀ ਗੱਲ ਰੱਖੀ ਆ ਕਿ ਪ੍ਰਮੋਸ਼ਨ ਕੋਟਾ ਜਿਹੜਾ ਪ੍ਰਾਇਮਰੀ ਦੇ ਵਿੱਚ ਉਹ ਜਾਣੀ ਕਿ ਜਥੇਬੰਦੀਆਂ ਦੀ ਮੰਗ ਤਾਂ 75-25 ਦੀ ਮੰਗ ਸੀ, ਪਰ ਬੜੀ ਖੁਸ਼ੀ ਦੀ ਗੱਲ ਆ ਕਿ ਉਹਨਾਂ ਨੇ 90-10 ਦਾ ਪ੍ਰਪੋਜ਼ਲ ਆ ਜਿਹੜਾ ਸਾਡੇ ਸਾਹਮਣੇ ਐਕਸੈਪਟ ਕੀਤਾ, ਸਵੀਕਾਰ ਕੀਤਾ ਕਿ 90% ਜਿਹੜਾ ਪ੍ਰਮੋਸ਼ਨ ਚੈਨਲ ਆ ਪ੍ਰਾਇਮਰੀ ਦੇ ਵਿੱਚ ਤੇ ਸੈਕੰਡਰੀ ਦੇ ਵਿੱਚ 75-25 ਦਾ ਜਿਹੜਾ ਪ੍ਰਮੋਸ਼ਨ ਚੈਨਲ ਆ ਉਹ ਲਾਗੂ ਕੀਤਾ ਜਾਵੇਗਾ। ਇਹ ਜਥੇਬੰਦੀਆਂ ਦੀ ਸਭ ਤੋਂ ਵੱਡੀ ਪ੍ਰਾਪਤੀ ਆ। ਅਗਲੀ ਗੱਲ ਆ ਜਿਹੜੀ ਉਹਨਾਂ ਨੇ ਕਿਹਾ ਕਿ ਪ੍ਰਾਇਮਰੀ ਦੇ ਵਿੱਚ ਅਸੀਂ ਲਗਭਗ 4-5 ਹਜ਼ਾਰ ਦੇ ਲਗਭਗ ਜਿਹੜੇ ਐਸੋਸੀਏਟ ਜਿਹੜੇ ਇੰਸਟ੍ਰਕਟਰ ਆ, ਫਿਜ਼ੀਕਲ ਟੀਚਰ ਆ ਜਿਹੜੇ, ਉਹ ਅਸੀਂ ਰੱਖ ਰਹੇ ਹਾਂ, ਜਿਨ੍ਹਾਂ ਦੇ ਵਿੱਚ ਜਿਹੜਾ ਪ੍ਰਮੋਸ਼ਨ ਚੈਨਲ ਆ, ਜਿਹੜਾ ਐਨਟੀਟੀ ਤੋਂ ਪ੍ਰਮੋਸ਼ਨ ਚੈਨਲ ਵੀ ਬਣਾਇਆ ਜਾਊਗਾ। ਐਨਟੀਟੀ ਤੋਂ 4 ਸਾਲ ਬਾਅਦ ਈਟੀਟੀ 'ਚ ਪ੍ਰਮੋਸ਼ਨ ਹੋ ਸਕੂਗੀ, ਈਟੀਟੀ ਤੋਂ 4 ਸਾਲਾਂ ਬਾਅਦ ਐਚਟੀ ਦੀ ਪ੍ਰਮੋਸ਼ਨ ਹੋ ਸਕੂਗੀ, ਉਸ ਤੋਂ ਬਾਅਦ ਐਚਟੀ ਤੋਂ 2-2 ਸਾਲ ਦਾ, ਜਾਣੀ ਕਿ 2 ਸਾਲ ਬਾਅਦ ਸੀਐਚਟੀ, 2 ਸਾਲਾਂ ਬਾਅਦ ਬੀਪੀਓ ਜਿਹੜਾ ਪ੍ਰਮੋਸ਼ਨ ਚੈਨਲ ਆ ਉਹ ਲਾਗੂ ਕੀਤਾ ਜਾਊਗਾ। ਇਹ ਸਾਰੀਆਂ ਮੰਗਾਂ ਜਿਹੜੀਆਂ ਉਹ ਲਾਗੂ ਕਰਨ ਲਈ ਮੈਡਮ ਨੇ ਕਿਹਾ ਕਿ ਅਸੀਂ ਸਮਾਂਬੱਧ ਇਹਨੂੰ ਲਾਗੂ ਕਰ ਰਹੇ ਹਾਂ ਤੇ ਬਹੁਤ ਜਲਦੀ ਹੀ 2018 ਦੇ ਜਿਹੜੇ ਸਿਵਲ ਸਰਵਿਸ ਰੂਲ ਆ, ਜਿਹੜੇ ਅਧਿਆਪਕ ਵਿਰੋਧੀ ਸੀ, ਮੁਲਾਜ਼ਮ ਵਿਰੋਧੀ ਸੀ, ਉਹਨਾਂ 2018 ਦੇ ਸਿਵਲ ਸਰਵਿਸ ਰੂਲਾਂ ਦੇ ਵਿੱਚ ਅਸੀਂ ਜਲਦੀ ਹੀ ਸੋਧਾਂ ਕਰਨ ਜਾ ਰਹੇ ਹਾਂ। ਇੱਕ ਜਿਹੜਾ ਮਸਲਾ ਦੂਸਰਾ ਆ ਗਿਆ, ਆਦਰਸ਼ ਮਾਡਲ ਸਕੂਲ ਚਾਉਕੇ ਦਾ ਪੰਜਾਬ ਲੈਵਲ ਤੇ ਜਿਹੜਾ ਮਸਲਾ ਚੱਲਿਆ ਸੀ, ਉਹ ਸੰਘਰਸ਼ ਚੱਲਿਆ, ਉਹਦੇ ਤੇ ਬਹੁਤ ਜ਼ੋਰਦਾਰ ਇਹ ਮੰਗ ਰੱਖੀ ਗਈ ਕਿ ਜਿਹੜੇ ਦੋ ਅਧਿਆਪਕ ਜਿਨ੍ਹਾਂ ਨੇ ਉਸ ਸੰਘਰਸ਼ ਨੂੰ ਲੀਡ ਕੀਤਾ, ਉਹਨਾਂ ਦੋ ਅਧਿਆਪਕਾਂ ਨੂੰ ਜੁਆਇਨ ਨਹੀਂ ਕਰਾਇਆ ਗਿਆ। ਮੈਡਮ ਨੇ ਇਸ ਤੇ ਕਿਹਾ ਕਿ ਤੁਸੀਂ ਜਲਦੀ ਹੀ ਅਗਲੀ ਮੀਟਿੰਗ ਜਿਹੜੀ ਆ ਉਹ ਇਸ ਇਸ਼ੂ ਤੇ ਦਿੱਤੀ ਜਾਵੇਗੀ, ਉਹਦੇ 'ਚ ਆਪਾਂ ਡਿਸਕਸ ਕਰ ਲਾਂਗੇ। ਇਹ ਇੰਡੀਵਿਜੂਅਲ ਇਸ਼ੂ ਆ, ਪਰ ਅਸੀਂ ਜਥੇਬੰਦੀ ਵੱਲੋਂ ਜ਼ੋਰਦਾਰ ਇਹ ਮੰਗ ਕੀਤੀ ਕਿ ਉਹ ਦੋਵੇਂ ਅਧਿਆਪਕਾਂ ਨੂੰ ਵੀ ਆ ਜਿਹੜਾ ਜੁਆਇਨ ਆ ਜਿਹੜਾ ਜਲਦੀ ਤੋਂ ਜਲਦੀ ਕਰਵਾਇਆ ਜਾਵੇ।
ਇਸ ਤੋਂ ਅੱਗੇ ਮੈਂ ਸੁਖਵਿੰਦਰ ਸਿੰਘ, ਸੂਬਾ ਮੀਤ ਪ੍ਰਧਾਨ ਡੀਟੀਐਫ ਪੰਜਾਬ। ਇਸ ਤੋਂ ਅੱਗੇ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਪ੍ਰਮੋਸ਼ਨਾਂ ਹੋਈਆਂ, master cadre to lecturer, ETT to master cadre, ਉਹਦੇ ਵਿੱਚ ਅਧਿਆਪਕਾਂ ਨੂੰ ਬਹੁਤ ਦੂਰ ਦੂਰ ਜਿਹੜੇ ਸਟੇਸ਼ਨ ਦਿੱਤੇ ਗਏ ਸੀਗੇ, ਉਹ ਤੇ ਬਹੁਤ ਲੰਮੀ ਡਿਸਕਸ਼ਨ ਹੋਈ ਆ। ਅਸੀਂ ਇਹ ਗੱਲ ਕਹੀ ਆ ਵੀ ਇਹ ਬਿਲਕੁਲ ਸਰਾਸਰ ਜਿਹੜਾ ਪਿਛਲੇ ਸਮੇਂ ਦੇ ਵਿੱਚ ਅਧਿਆਪਕਾਂ ਨਾਲ ਧੱਕਾ ਕੀਤਾ ਗਿਆ। ਉਹਨਾਂ ਦੀ ਪ੍ਰਮੋਸ਼ਨ ਜਿਹੜੀ ਆ ਉਹ ਖੁਸ਼ੀ ਤੋਂ ਬਦਲ ਕੇ ਤੁਸੀਂ ਮਤਲਬ ਗਮ ਦੇ ਵਿੱਚ ਉਹਨਾਂ ਨੂੰ ਧਕੇਲਤਾ, ਕਿਉਂਕਿ 200 ਕਿਲੋਮੀਟਰ ਜਾਣਾ ਬਹੁਤ ਜਿਹੜਾ ਔਖਾ। ਤਾਂ ਇਸ ਗੱਲ ਤੇ ਸਹਿਮਤੀ ਬਣੀ ਕਿ ਉਹਨਾਂ ਸਾਰੇ ਜਿਹੜੇ ਭਾਵੇਂ ਲੈਕਚਰਰ ਆ ਤੇ ਭਾਵੇਂ ਮਾਸਟਰ ਕੇਡਰ ਜਿਹੜੇ ਪ੍ਰਮੋਟ ਹੋਏ, ਉਹਨਾਂ ਸਾਰਿਆਂ ਨੂੰ ਇਹਨਾਂ ਬਦਲੀਆਂ ਦੇ ਵਿੱਚ ਨੈਕਸਟ ਰਾਊਂਡ ਦੇ ਵਿੱਚ ਬਦਲੀ ਦਾ ਮੌਕਾ ਦਿੱਤਾ ਜਾਊਗਾ ਇੱਕ ਵਾਰੀ, ਤਾਂ ਜੋ ਆਪਦੇ ਘਰਾਂ ਦੇ ਵਿੱਚ ਉਹ ਮਤਲਬ ਜਿੱਥੇ ਨੇੜੇ ਵਾਪਸ ਆ ਸਕਣ। ਤੇ ਬਦਲੀਆਂ ਸੰਬੰਧੀ ਬਹੁਤ ਸਾਰੀਆਂ ਗੱਲਾਂ ਉਹਨਾਂ ਨਾਲ ਹੋਈਆਂ। ਵੱਧ ਤੋਂ ਵੱਧ ਸਟੇਸ਼ਨ ਜਿਹੜੇ ਖੋਲ੍ਹਣ ਦੀ ਗੱਲ ਹੋਈ ਹੈ, ਜਿਹੜੇ ਸਟੇਸ਼ਨ ਲਗਭਗ ਵੀ ਸਾਰੇ ਪੂਰੇ ਦੇ ਪੂਰੇ ਸਟੇਸ਼ਨ ਜਿਹੜੇ ਖੋਲ੍ਹੇ ਜਾਣਗੇ। ਮਿਊਚੁਅਲ ਬਦਲੀ ਦੀ ਜਿਹੜੀ ਗੱਲ ਹੋਈ, ਮਿਊਚੁਅਲ ਬਦਲੀ ਸਾਡੀ ਇਹ ਮੰਗ ਸੀ ਜਥੇਬੰਦੀਆਂ ਦੀ ਸਾਰੀਆਂ ਦੀ ਤੇ ਡੀਟੀਐਫ ਦੀ ਖਾਸ ਤੌਰ ਤੇ ਲੰਮੇ ਸਮੇਂ ਤੋਂ ਇਹ ਮੰਗ ਕਰਦੇ ਆ ਰਹੇ ਆ ਕਿ ਮਿਊਚੁਅਲ ਬਦਲੀ ਦਾ ਕੋਈ ਸਟੇ ਜਿਹੜਾ ਨਾ ਕੀਤਾ ਜਾਵੇ। ਇਹ ਗੱਲ ਵੀ ਉਹਨਾਂ ਨੇ ਸਵੀਕਾਰ ਕੀਤੀ ਹੈ ਵੀ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਮਿਊਚੁਅਲ ਬਦਲੀ ਤੋਂ ਜਿਹੜਾ ਕਿਸੇ ਕਿਸਮ ਦਾ ਜਿਹੜਾ ਸਟੇ ਹੈ ਉਹ ਖਤਮ ਮਤਲਬ ਕੀਤਾ ਜਾਊਗਾ। ਪੀਟੀਏ ਜਿਹੜਾ ਡਾਈਂਗ ਕੇਡਰ, ਜਿਹੜੇ 1900 ਕੁਛ ਪੋਸਟਾਂ ਜਿਹੜੀਆਂ ਨੇ ਡਾਈਂਗ ਕੇਡਰ ਦੇ ਵਿੱਚ ਪਾਤੀਆਂ ਸੀ, ਉਹਦੇ ਤੇ ਡਿਸਕਸ਼ਨ ਹੋਈ ਆ। ਉਹਦੇ ਬਾਰੇ ਉਹਨੇ ਕਿਹਾ ਵੀ ਮੈਂ ਇਹਦੀ ਫਾਈਨਾਂਸ ਤੋਂ ਪ੍ਰਪੋਜ਼ਲ ਬਣਾ ਕੇ ਭੇਜੂੰਗੀ ਵੀ ਡਾਈਂਗ ਕੇਡਰ ਨੂੰ ਮੁੜ ਰਿਵਾਈਵ ਜਿਹੜਾ ਕਰਨ ਦੀ ਜਿਹੜਾ ਡਿਪਾਰਟਮੈਂਟ ਪੂਰੀ ਕੋਸ਼ਿਸ਼ ਕਰੂਗਾ। ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਪੋਜ਼ਿਟਿਵ ਤਰੀਕੇ ਨਾਲ ਹੋਈਆਂ। ਸੈਕਟਰੀ ਮੈਡਮ ਨੇ ਬਹੁਤ ਵਧੀਆ ਤਰੀਕੇ ਨਾਲ ਜਥੇਬੰਦੀਆਂ ਦੀ ਗੱਲ ਸੁਣੀ ਹੈ ਤੇ ਇਸ ਤਰ੍ਹਾਂ ਹੀ ਮਤਲਬ ਗੱਲਾਂ ਵੱਖਰੀ। ਅਗਲੀ ਗੱਲ ਇਹ ਗੱਲ ਕਹੀ ਆ ਵੀ ਵੱਖਰੀ ਮੀਟਿੰਗ ਹੋਊਗੀ ਅੱਗੇ ਦੇ ਤੇ ਅੱਡ ਅੱਡ ਜਥੇਬੰਦੀਆਂ ਦੀ, ਤੇ ਜਿਹੜੇ ਮੁੱਦੇ ਰਹਿ ਗਏ ਆ ਕੁਝ, ਉਹ ਜਿਹੜੀ ਡੀਟੀਐਫ ਦੀ ਦੁਬਾਰਾ ਫਿਰ ਮੀਟਿੰਗ ਹੋਊਗੀ, ਉਹਦੇ ਵਿੱਚ ਵਿਚਾਰੇ ਜਾਣਗੇ।
ਅਧਿਆਪਕ ਸਾਥੀਓ, ਪਹਿਲਾਂ ਅਸੀਂ ਸਮੂਹ ਅਧਿਆਪਕ ਪੰਜਾਬ ਦੇ ਜਿੰਨੇ ਵੀ ਸਾਡੇ ਸਰਕਾਰੀ ਸਕੂਲਾਂ 'ਚ ਕੰਮ ਕਰ ਰਹੇ ਆ, ਉਹਨਾਂ ਵੱਲੋਂ ਸਾਡੀ ਸੂਬੇ ਦੀ ਪ੍ਰਤੀਨਿਧ ਅਧਿਆਪਕ ਜਥੇਬੰਦੀ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਸ਼੍ਰੀ ਦਿਗਵਿਜੇਪਾਲ ਜੀ ਸ਼ਰਮਾ, ਸੂਬਾ ਮੀਤ ਪ੍ਰਧਾਨ ਸੁਖਵਿੰਦਰ ਸਿੰਘ ਜੀ ਸੁੱਖੀ ਫਰੀਦਕੋਟ, ਸੂਬਾ ਸਕੱਤਰ ਰੇਸ਼ਮ ਸਿੰਘ ਜੀ ਖੇਮੂਆਣਾ, ਹਰਭਗਵਾਨ ਜੀ ਗੁਰਨੇ, ਵਿਕਾਸ ਕੁਮਾਰ ਜੀ ਬਠਿੰਡਾ ਤੇ ਮੈਂ ਦੀਪ ਰਾਜਾ। ਸਾਥੀਓ, ਅੱਜ ਬਹੁਤ ਸਕਾਰਾਤਮਕ ਇੱਕ ਗੱਲਬਾਤ ਸਰਕਾਰ ਤੇ ਅਧਿਆਪਕ ਜਥੇਬੰਦੀਆਂ ਦੇ ਵਿਚਾਲੇ ਹੋਈ ਆ। ਪ੍ਰਧਾਨ ਜੀ ਹੋਰਾਂ ਨੇ, ਸਕੱਤਰ ਸਾਹਿਬ ਹੋਰਾਂ ਨੇ ਬੜੀ ਡਿਟੇਲ 'ਚ ਦੱਸਿਆ ਕਿ ਇੱਕ ਆਸ ਦੀ ਕਿਰਨ ਦਿਖਾਈ ਦਿੱਤੀ ਅੱਜ ਦੀ ਮੀਟਿੰਗ ਦੇ ਵਿੱਚ ਕਿ ਅਧਿਆਪਕਾਂ ਦੇ ਪਿਛਲੇ ਲੰਬੇ ਸਮੇਂ ਤੋਂ ਚੱਲੇ ਆ ਰਹੇ ਮਸਲੇ ਆ, ਉਹ ਅਧਿਆਪਕਾਂ ਦੇ ਹੱਕ ਵਿੱਚ ਅੱਗੇ ਵਧਣਗੇ। 51 78 ਅਧਿਆਪਕਾਂ ਦੇ ਮਸਲੇ ਤੇ ਸੁੱਖੀ ਫਰੀਦਕੋਟ ਜੀ ਨੇ ਤੇ ਰੇਸ਼ਮ ਸਿੰਘ ਖੇਮੂਆਣਾ ਜੀ ਨੇ ਬੜੇ ਜ਼ੋਰਦਾਰ ਤਰੀਕੇ ਨਾਲ ਪੱਖ ਰੱਖਿਆ ਕਿ ਅਧਿਆਪਕਾਂ ਦੀਆਂ ਜਿਹੜੀਆਂ ਅਦਾਇਗੀਆਂ ਆ, ਉਹ ਖਜ਼ਾਨੇ ਦੇ ਵਿੱਚ ਰੋਕ ਲੱਗੀ ਹੋਈ ਆ, ਨਾਨ ਪਟੀਸ਼ਨਰ ਪਟੀਸ਼ਨਰ ਦਾ ਜਿਹੜਾ ਵਖਰੇਵਾਂ ਉਹ ਚੱਲਿਆ ਆ ਰਿਹਾ। ਤਾਂ ਉਸ ਉੱਤੇ ਸੈਕਟਰੀ ਮੈਡਮ ਨੇ ਬਕਾਇਦਾ ਇਹ ਭਰੋਸਾ ਦਿੱਤਾ ਕਿ ਜਲਦ ਆ ਜਿਹੜਾ ਅਦਾਇਗੀਆਂ ਦੇ ਸੰਬੰਧ ਦੇ ਵਿੱਚ ਆ, ਉਹ ਵਿਭਾਗ ਕੋਸ਼ਿਸ਼ ਕਰੇਗਾ ਜਲਦ ਅਦਾਇਗੀਆਂ ਹੋਣ। ਔਰ ਅਗਲੀ ਗੱਲ ਜਿਹੜੀ ਪਟੀਸ਼ਨਰ ਨਾਨ ਪਟੀਸ਼ਨਰ ਦਾ ਜਿਹੜਾ ਵਖਰੇਵਾਂ ਚੱਲਿਆ ਆ ਰਿਹਾ ਸੀ, ਆਪਾਂ ਕੱਲ ਡਾਇਰੈਕਟਰ ਸੋਢੀ ਸਾਹਿਬ ਨੂੰ ਵੀ ਮਿਲੇ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਕੇਸ ਬਣਾ ਕੇ ਭੇਜਿਆ ਹੋਇਆ। ਤਾਂ ਉਸ ਸਬੰਧ ਵਿੱਚ ਜਦੋਂ ਆਪਾਂ ਮੰਗ ਰੱਖੀ ਕਿ ਇਹ ਜਿਹੜੇ ਮਹਿਕਮੇ ਵੱਲੋਂ ਆਰਡਰ ਕੀਤੇ ਗਏ ਆ, ਪੂਰਨ ਰੂਪ ਵਿੱਚ ਲਾਗੂ ਨਹੀਂ ਹੋਏ। ਤਾਂ ਮੈਡਮ ਹੋਣਾਂ ਨੇ ਕਿਹਾ ਵੀ ਅੱਜ ਜਿਹੜਾ ਆਰਡਰ ਆ, ਮੈਂ ਇਹ ਡਿਕਟੇਟ ਕਰਵਾਤਾ ਤੇ ਪੂਰੀ ਆਸ ਹੈ ਵੀ ਅਗਲੇ ਹਫਤੇ ਜਿਹੜਾ 5178 ਅਧਿਆਪਕਾਂ ਦਾ, ਸਾਰੇ ਅਧਿਆਪਕਾਂ ਦੇ ਬਕਾਏ ਜਾਰੀ ਕਰਨ ਸੰਬੰਧੀ ਵਿਭਾਗ ਦੇ ਅਗਲੇ ਹੁਕਮ ਆ, ਉਹ ਅਗਲੇ ਹਫਤੇ ਸੈਕਟਰੀ ਮੈਡਮ ਵੱਲੋਂ ਜਾਰੀ ਹੋ ਜਾਣਗੇ। ਜਦੋਂ ਆਪਾਂ ਇਹ ਇੱਕ ਇਤਰਾਜ਼ ਜ਼ਾਹਰ ਕੀਤਾ ਵੀ ਫੇਰ ਜਿਹੜੇ ਆ ਐਸਓ ਸਹਿਬਾਨ ਜਾਂ ਖਜ਼ਾਨਿਆਂ ਦੇ ਵਿੱਚ ਕੋਈ ਵਿੱਤ ਵਿਭਾਗ ਦੀ ਮਨਜ਼ੂਰੀ ਸੰਬੰਧੀ ਅੜਚਨ ਨਾ ਆਵੇ, ਤਾਂ ਉਹਨਾਂ ਨੇ ਬਕਾਇਦਾ ਕਿਹਾ ਕਿ ਇਸ ਵਾਰ ਆ ਜਿਹੜੇ ਉਹ ਆਰਡਰ ਇਸ ਹਿਸਾਬ ਨਾਲ ਕੀਤੇ ਜਾਣਗੇ ਕਿ ਕਿਸੇ ਵੀ 5178 ਅਧਿਆਪਕ ਨੂੰ ਬਕਾਇਆਂ ਦੇ ਸੰਬੰਧ ਵਿੱਚ ਕਿਸੇ ਪੱਧਰ ਤੇ ਕੋਈ ਅੜਚਨ ਨਹੀਂ ਆਏਗੀ। ਇਸ ਤੋਂ ਅੱਗੇ ਉਹਨਾਂ ਨੇ ਇਹ ਵੀ ਭਰੋਸਾ ਦਿੱਤਾ ਹੈ ਵੀ 5178 ਤੋਂ ਇਲਾਵਾ ਵੀ ਆਉਣ ਵਾਲੇ ਸਮੇਂ ਦੇ ਕੋਈ ਵਿੱਤ ਵਿਭਾਗ ਦੀ ਮਨਜ਼ੂਰੀ ਸੰਬੰਧੀ ਅੜਚਨ ਨਾ ਆਵੇ, ਤਾਂ ਉਹਨਾਂ ਨੇ ਬਕਾਇਦਾ ਕਿਹਾ ਕਿ ਇਸ ਵਾਰ ਆ ਜਿਹੜੇ ਉਹ ਆਰਡਰ ਇਸ ਹਿਸਾਬ ਨਾਲ ਕੀਤੇ ਜਾਣਗੇ ਕਿ ਕਿਸੇ ਵੀ 5178 ਅਧਿਆਪਕ ਨੂੰ ਬਕਾਇਆਂ ਦੇ ਸੰਬੰਧ ਵਿੱਚ ਕਿਸੇ ਪੱਧਰ ਤੇ ਕੋਈ ਅੜਚਨ ਨਹੀਂ ਆਏਗੀ। ਇਸ ਤੋਂ ਅੱਗੇ ਉਹਨਾਂ ਨੇ ਇਹ ਵੀ ਭਰੋਸਾ ਦਿੱਤਾ ਹੈ ਵੀ 5178 ਤੋਂ ਇਲਾਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਕੇਡਰ ਦੇ ਵਿੱਚ ਜਿਹੜੇ ਸੇਮ ਮੈਟਰ ਦੇ ਹਾਈ ਕੋਰਟ ਦੇ ਆਰਡਰ ਆ ਜਾਂ ਕੋਈ ਸੁਪਰੀਮ ਕੋਰਟ ਦੇ ਆਰਡਰ ਆ, ਉਹ ਅਸੀਂ ਜਿਹੜਾ ਫੈਸਲਾ ਆ ਜਨਰਲਾਈਜ਼ ਹੋ ਸਕੇ, ਇਸ ਸੰਬੰਧੀ ਆਉਣ ਵਾਲੇ ਸਮੇਂ 'ਚ ਮਹਿਕਮੇ ਨੂੰ ਨਿਰਦੇਸ਼ ਦੇਵਾਂਗੇ ਕਿ ਬਾਰ-ਬਾਰ ਅਧਿਆਪਕਾਂ ਨੂੰ ਕੋਰਟ ਨਾ ਜਾਣਾ ਪਵੇ। ਇੱਕ ਵਾਰ ਫਿਰ ਮੈਂ ਸੂਬੇ ਦੀ ਪ੍ਰਤੀਨਿਧ ਅਧਿਆਪਕ ਜਥੇਬੰਦੀ ਡੀਟੀਐਫ ਪੰਜਾਬ ਦੀ ਸੂਬਾਈ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਪੂਰੇ ਅਧਿਆਪਕਾਂ ਦੇ ਵਕੀਲ ਬਣਦਿਆਂ ਬਹੁਤ ਜ਼ੋਰਦਾਰ ਤਰੀਕੇ ਨਾਲ ਸਾਰੇ ਅਧਿਆਪਕਾਂ ਦਾ ਪੱਖ ਰੱਖਿਆ। ਸਮੂਹ ਅਧਿਆਪਕ ਸਾਥੀਆਂ ਦਾ ਧੰਨਵਾਦ। ਧੰਨਵਾਦ ਸੂਬਾ ਕਮੇਟੀ ਡੀਟੀਐਫ ਪੰਜਾਬ।
ਇੱਕ ਗੱਲ ਹੋਰ ਜਿਹੜੀ ਚੱਲਦੇ ਚੱਲਦੇ, ਜਿਹੜੇ ਈਜੀਐਸ ਏਆਈ ਅਧਿਆਪਕ ਸੀ, ਜਿਨ੍ਹਾਂ ਦਾ 10 ਸਾਲ ਦਾ ਸਟੇ ਨਹੀਂ ਪੂਰਾ ਹੋਇਆ ਸੀ, ਉਹ ਤੇ ਬਹੁਤ ਡਿਟੇਲ 'ਚ ਗੱਲ ਹੋਈ। ਉਹਨਾਂ ਨੇ ਕਿਹਾ ਵੀ ਜਿਨ੍ਹਾਂ ਦਾ 10 ਸਾਲ ਦਾ ਸਟੇ ਪੂਰਾ ਹੋ ਗਿਆ, ਉਹਨਾਂ ਦੀ ਫਾਈਲ ਮੂਵ ਹੋਈ ਵੀ ਹੈ, ਉਹ ਜਲਦੀ ਹੀ, ਹਾਂ, ਜਲਦੀ ਮਤਲਬ ਜਿਹੜਾ ਅਸੀਂ ਉਹਨੂੰ ਦੁਬਾਰਾ ਉਹਨਾਂ ਦੀ ਤਨਖਾਹ 'ਚ ਵਾਧਾ ਕਰਕੇ ਉਹਨੂੰ ਰੈਗੂਲਰ ਕਰਾਂਗੇ। ਤੇ ਇੱਕ ਤੇ ਸਿਵਲ ਸਰਵਿਸ ਰੂਲ ਜਿਹੜੇ ਉਹਨਾਂ ਦੇ ਬਣਨੇ ਸੀਗੇ, ਉਹਨਾਂ ਦੀ ਫਾਈਲ ਵੀ ਜਿਹੜੀ ਮੂਵ ਹੋਈ ਵੀ ਹੈ। ਤਾਂ ਉਹਦੇ ਤੇ ਇੱਕ ਗੱਲ ਉਹਨਾਂ ਨੇ ਹੋਰ ਜਿਹੜੀ ਕੀਤੀ ਸੀ ਐਡ।
ਇੱਕ ਐਜੂਕੇਸ਼ਨ ਸੈਕਟਰੀ ਮੈਡਮ ਨੇ ਜਿਹੜੀ ਵਧੀਆ ਗੱਲ ਬੇਰੁਜ਼ਗਾਰਾਂ ਲਈ ਕੀਤੀ ਅੱਜ, ਤਾਂ ਉਹਨਾਂ ਨੇ ਦੱਸਿਆ ਵੀ ਜਲਦ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਪ੍ਰਮੋਸ਼ਨਾਂ ਗੀਆਂ ਉਹ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਆ ਜਿਹੜਾ ਉਹ ਦਿੱਤਾ ਜਾਵੇਗਾ। ਤਾਂ ਇਹ ਵੀ ਬੜੇ ਪੋਜ਼ਿਟਿਵ ਵੇ ਦੇ ਵਿੱਚ ਸਿੱਖਿਆ ਸਕੱਤਰ ਮੈਡਮ ਨੇ ਇਹ ਗੱਲ ਰੱਖੀ, ਕਿਉਂਕਿ ਸਾਡੇ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਬੇਰੁਜ਼ਗਾਰਾਂ ਦੇ ਪੱਖ ਦੇ ਵਿੱਚ ਇਹ ਜ਼ੋਰਦਾਰ ਮੰਗ ਰੱਖੀ ਗਈ ਸੀ ਕਿ ਟੈਟ ਪਾਸ ਜਿਹੜੇ ਬੇਰੁਜ਼ਗਾਰ ਆ ਸਾਡੇ, ਚਾਹੇ ਦੀ ਈਟੀਟੀ ਸਾਥੀ ਆ, ਚਾਹੇ ਦੀ ਸਾਡੇ ਮਾਸਟਰ ਕਾਡਰ ਵਾਲੇ ਸਾਥੀ ਆ, ਚਾਹੇ ਦੀ ਸਾਡੇ ਆਰਟ ਐਂਡ ਕਰਾਫਟ ਵਾਲੇ ਸਾਥੀ ਆ, ਵੀ ਉਹਨਾਂ ਦੀ ਭਰਤੀ ਜਲਦ ਤੋਂ ਜਲਦ ਦਿੱਤੀ ਜਾਵੇ। ਤਾਂ ਸਿੱਖਿਆ ਸਕੱਤਰ ਮੈਡਮ ਨੇ।